Hit that bassline nice and slow.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਤੁਹਾਨੂੰ Diwali ਦੀਆਂ ਬਾਈ ਜੀ ਲੱਖ ਲੱਖ ਵਧਾਈਆਂ। ਤੇ ਅੱਜ ਦੇ ਵਲੌਗ 'ਚ ਆਪਾਂ ਰੇਤਾ ਆ ਰਿਹਾ ਆਪਣਾ ਘੋੜਾ ਲੈ ਕੇ ਤੇ ਆਪਾਂ ਲਵਾਉਂਦੇ ਆ। ਉਹ ਆਪਣੇ ਪਿੰਡ ਦੇ ਬਾਹਰ ਖੜ੍ਹ ਜੂਗਾ ਤੇ ਟਰਾਲੀਆਂ ਭਰ ਭਰ ਕੇ ਲੈ ਕੇ ਆਉਣੇ ਪੈਣਗੀਆਂ ਆਪਣੇ ਨੂੰ ਘਰੇ। ਤੇ ਆਪਾਂ ਜਿਹੜਾ ਥਾਂ ਸਾਫ਼ ਕੀਤਾ ਸੀ ਉੱਥੇ ਲਵਾਉਂਦੇ ਆ। ਤੇ ਨਾਲੇ ਆਪਣੀ ਕਰਤਾਰ ਅੱਜ ਚੱਲੀ ਆ ਵੱਢਣ। ਤੇ ਬਸ ਆਪਣਾ ਹੁਣ ਹੌਲੀ ਹੌਲੀ ਕੰਮ ਪਿੰਡ ਵੀ ਸਟਾਰਟ ਹੋ ਜਾਣਾ ਤੇ ਦੋ ਮਸ਼ੀਨਾਂ ਆਪਣੀਆਂ ਹੈਗੀਆਂ ਜਿਹੜੀਆਂ ਬਾਹਰ ਚੱਲਦੀਆਂ, ਉਹ ਵੀ ਆ ਜਾਣਗੀਆਂ ਘਰੇ। ਤੇ ਚਲੋ ਹੁਣ ਆਪਾਂ ਚੱਲਦੇ ਹਾਂ, ਰੇਤਾ ਕਰਦੇ ਹਾਂ ਸੈੱਟ ਵੈਟ ਤੇ ਆ ਜਾਓ ਜੀ। ਹੁਣ ਆਪਣੀ ਕਰਤਾਰ ਤਾਂ ਚੱਲੀ ਵੱਢਣ ਤੇ ਆਪਾਂ ਟਰੈਕਟਰ ਟਰਾਲੀ ਵੀ ਲੈ ਆਂਦੇ ਰੇਤੇ ਵਾਸਤੇ। ਤੇ ਚਲੋ ਆਪਾਂ ਹੁਣ ਨਵੇਂ ਵਾਲੇ ਮਗਰ ਪਾਉਂਦੇ ਆ ਖੋਚੂ ਜਿਹਾ ਤੇ ਚੱਲਦੇ ਆ। ਉਹ ਬਾਹਰ ਚ ਟਰਾਲੀ ਖੜੀ ਆ, ਹੈਂ, ਬਾਹਰ ਚ ਟਰਾਲੀ ਖੜੀ ਆ।
ਮੈਂ ਕੁਰਸੀ ਤੋਂ ਲੜਦੇ ਹੋਏ।
ਹੈਂ? ਆਪਾਂ ਖੋਚੂ ਪਾ ਲਿਆ ਨਵੇਂ ਮਗਰ ਤੇ ਹੁਣ ਬਸ ਰੇਤਾ ਵੀ ਆਉਣ ਵਾਲਾ ਹੀ, ਨੇੜੇ ਹੀ ਕੰਮ। ਤੇ ਚਲੋ ਉਹਨਾਂ ਨੂੰ ਘਰ ਦੇ ਕੰਮ ਕੁੰਮ ਨਿਬੇੜ ਲੈਨੇ ਆ ਤੇ ਫਿਰ ਆਪਾਂ ਲਵਾਉਂਦੇ ਆ ਰੇਤਾ। ਹੈਂ? ਆਪਾਂ ਹੁਣ ਚੱਲੇ ਆਂ ਆਪਣੀ ਮਸ਼ੀਨ ਕੋਲੇ ਤੇ ਮਾਰ ਕੇ ਆਉਂਦੇ ਗੇੜਾ ਤੇ ਆਜੋ ਚੱਲਦੇ ਆਂ। ਜਾਣਾ ਨਾਲ ਈ ਟੈਫੂ? ਹੈ? ਚੱਲਣਾ? ਨਾਲ ਜਾਣਾ? ਨਾਲ ਜਾਣਾ? ਚੱਲ ਘਰੇ। ਤੇ ਚਲੋ ਹੁਣ ਆਪਾਂ ਚੱਲਦੇ ਆਂ ਮਸ਼ੀਨ ਕੋਲੇ ਤੇ ਰੇਤਾ ਵੀ ਮੇਰੇ ਖਿਆਲ ਨਾਲ ਸ਼ਾਇਦ ਆਉਣ ਵਾਲਾ ਹੀ ਆ। ਲਓ ਜੀ, ਆਪਾਂ ਆ ਗਏ ਆਂ ਆਪਣੀ ਮਸ਼ੀਨ ਕੋਲੇ, ਐਨ ਚੱਲੀ ਜਾਂਦੀ ਪੂਰੀ ਵਧੀਆ। ਤੇ ਹੁਣ ਮਾਰਦੇ ਆਂ ਆਪਾਂ ਦਾਦੇ ਹੋਰਾਂ ਨਾਲ ਗੱਲਾਂ ਬਾਤਾਂ। ਤੇ ਆਪਣਾ ਘੋੜਾ ਵੀ ਆ ਗਿਆ, ਮੁਕਤਸਰ ਵਾਲਾ ਗੇਟ ਲੰਘਿਆ ਜਲਾਲਾਬਾਦ ਵਾਲਾ। ਤੇ ਚਲੋ ਫਿਰ ਆਪਾਂ ਹੁਣ ਲਵਾਵਾਂਗੇ ਰੇਤਾ ਤੇ ਮਿਲਦੇ ਆਂ ਤੁਹਾਨੂੰ ਹੁਣ।
ਲਓ ਜੀ, ਹੁਣ ਆਪਾਂ ਚੱਲੇ ਆ ਨਹਿਰਾਂ ਤੇ, ਤੇ ਨਹਿਰਾਂ ਤੇ ਜਾ ਕੇ ਇੱਕ ਤਾਂ ਵੇਖਦੇ ਆ ਘੋੜਾ ਕਿੱਥੇ ਆ ਗਿਆ, ਨਾਲੇ ਉਹਦਾ ਕਰਾਉਂਦੇ ਆ ਆਪਾਂ ਵੇਟ। ਤੇ ਚਲੋ ਹੁਣ ਤੁਹਾਨੂੰ ਮਿਲਦੇ ਆ ਨਹਿਰਾਂ ਤੇ ਜਾ ਕੇ। ਲਓ ਜੀ, ਘੋੜਾ ਆ ਗਿਆ ਤੇ ਵੇਟ ਵੂਟ ਹੋ ਗਿਆ ਤੇ ਹੁਣ ਆਪਾਂ ਚੱਲਦੇ ਆ ਘਰਾਂ ਨੂੰ ਲੈ ਕੇ। ਤੇ ਵੇਖਦੇ ਹਾਂ ਸ਼ਾਇਦ ਅੱਜ ਖਾਲੀ ਹੋ ਜਾਂਦੇ ਆ, ਫਿਰ ਤੜਕੇ ਖਾਲੀ ਹੋ। ਲਓ ਜੀ, ਘੋੜਾ ਆਪਾਂ ਇੱਥੇ ਠੱਲਤਾ ਤੇ ਹੁਣ ਬਾਈ ਨੂੰ ਖਵਾਉਂਦੇ ਰੋਟੀ ਪਾਣੀ ਤੇ ਨਾਲੇ ਇਹਨੂੰ ਠੱਲਾਂਗੇ ਆਪਾਂ ਕਿਸੇ ਸੇਫ ਜਿਹੀ ਥਾਂ ਤੇ। ਤੇ ਚਲੋ ਹੁਣ ਚੱਲਦੇ ਹਾਂ ਘਰਾਂ ਨੂੰ ਤੇ ਨਾਲੇ ਵੇਖਦੇ ਆਪਾਂ ਥਾਂ ਇਹਦੇ ਵਾਸਤੇ ਕਿ ਕਿੱਥੇ ਠੱਲਦੇ। ਲਓ ਜੀ, ਆਪਣੀ ਮਸ਼ੀਨ ਵੀ ਆ ਗਈ ਵੱਢ ਕੇ ਤੇ ਹੁਣ ਆਪਾਂ ਵੀ ਅੰਦਰ ਲਾਉਂਦੇ ਆ, ਕਿਉਂਕਿ ਹੁਣ ਰੇਤਾ ਕੱਲ੍ਹ ਨੂੰ ਲਊਗਾ। ਲੇਬਰ ਦੀ ਥੋੜ੍ਹੀ ਪ੍ਰੋਬਲਮ ਆ ਗਈ, ਕਹਿੰਦੇ ਕੱਲ੍ਹ ਨੂੰ ਆਵਾਂਗੇ। ਤੇ ਚਲੋ ਹੁਣ ਨਾਲੇ ਆਪਾਂ ਟਰਾਲਾ ਵੇਖਦੇ ਕਿੱਥੇ ਲਾਉਂਦੇ ਆ। ਤੇ ਹੁਣ ਇਹਨੂੰ ਲਾਈਏ ਅੰਦਰ ਆਪਾਂ ਪਹਿਲਾਂ ਤਾਂ। ਲਓ ਜੀ, ਹੁਣ ਆਪਾਂ ਆ ਗਏ ਸੀ ਘੋੜਾ ਲਾਉਣ ਤੇ ਹੁਣ ਇਹਨੂੰ ਲਾਉਂਦੇ ਆਪਾਂ ਉਹ ਗੋਲੀ ਤਾਈ ਦੇ ਬਾਹਰ 'ਚ ਮੂਹਰੇ ਉੱਥੇ ਵਧੀਆ ਆਪਣੀ ਥਾਂ ਵਧੀਆ ਥਾਂ ਸੇਫ ਆ ਉੱਥੇ। ਚਲੋ ਜਾਣ ਜਾਣ ਦੇ, ਜਾਣ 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 ਦੇ, ਚੱਲ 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 ਚੱਲ। ਲਓ ਜੀ, ਗੱਡੀ ਆਪਾਂ ਲਾਤੀ ਆ ਤੇ ਗੱਡੀ ਜਮਾਂ ਆਪਾਂ ਗੁਰਦੁਆਰੇ ਦੇ ਨਾਲ ਲਾਤੀ ਆ, ਵਧੀਆ ਸੇਫ ਹੋ ਜੂਗੀ। ਹੁਣ ਇੱਥੇ ਗੁਰਦੁਆਰਾ ਸਾਹਿਬ ਹੈਗਾ ਤੇ ਇੱਥੇ ਥਾਂ ਵਾਹਵਾ ਸੀਗੀ ਤੇ ਆਪਾਂ ਲਾਤੀ, ਜਮਾਂ ਓਕੇ ਦੀ ਰਿਪੋਰਟ ਆ। ਬਸ ਸਹੀ ਆ। ਤੇ ਆ ਜਾਓ, ਰੋਟੀ ਰੂਟੀ ਖਾ ਲਓ, ਫਿਰ ਆ ਜਾਓ ਜੀ, ਕੋਈ ਚੱਕਰ ਨਹੀਂ ਹੁਣ ਤਾਂ। ਲਓ ਬਾਈ ਜੀ, ਗੱਡੀ ਆਪਣੀ ਲੱਗ ਗਈ ਆ ਤੇ ਪਰਮਿੰਦਰ ਬਾਈ ਓਕੇ ਦੀ ਰਿਪੋਰਟ ਆ ਜਮਾਂ। ਤੇ ਆ ਜਾਓ ਬਾਈ, ਚੱਲਦੇ ਹੁਣ ਆਪਾਂ ਰੋਟੀ ਰੂਟੀ ਖਾਂਦੇ ਆ, ਫਿਰ ਆ ਜਾਂਗੇ। ਚਲੋ ਜੀ, ਹੁਣ ਆਪਾਂ ਚੱਲਦੇ ਆਂ ਬਾਈ ਰੋਟੀ ਫੜਾਉਣ ਤੇ ਬਾਈ ਉੱਥੇ ਹੀ ਘੋੜੇ 'ਚ ਹੀ ਆ, ਉਹ ਕਹਿੰਦਾ ਮੈਂ ਇੱਥੇ ਹੀ ਰਹੂੰਗਾ। ਤੇ ਹੁਣ ਆਪਾਂ ਫੜਾ ਕੇ ਆਉਂਦੇ ਆ ਰੋਟੀ ਬਾਈ ਦੀ। ਤੇ ਚੱਲ ਹੋ ਜੀ, ਮੋੜ ਮੋੜ ਸੇ ਆ ਮੈਨੂੰ ਫੜਾ ਦੇ। ਲਓ ਜੀ, ਆਪਾਂ ਬਾਈ ਨੂੰ ਰੋਟੀ ਫੜਾਤੀ ਆ ਤੇ ਚਲੋ ਹੁਣ ਆਪਾਂ ਚੱਲਦੇ ਆਂ ਪਹਿਲਾਂ ਮਨਪ੍ਰੀਤ ਚਾਚੇ ਘਰੇ, ਕਿਉਂਕਿ ਕੱਪੜੇ ਫੜਾਉਣੇ ਆ ਚਾਚੇ ਕੇ, ਤੇ ਫਿਰ ਆਪਾਂ ਚੱਲਾਂਗੇ ਘਰੇ।
ਚਲੋ ਚਾਚੇ ਘਰੇ। ਚਾਚੇ ਕਹਿੰਦੇ ਗੇਟ ਆ ਲਿਆਊਗਾ ਨਾ, ਚੱਲ ਖੋਲਦੇ ਆ। ਲਓ ਜੀ, ਆਪਾਂ ਬਾਈ ਨੂੰ ਰੋਟੀ ਫੜਾ ਕੇ ਘਰੇ ਆ ਗਏ ਸੀਗੇ ਤੇ ਹੁਣ ਆਪਾਂ ਪਿਆਉਂਦੇ ਆਪਣੀ ਰਾਣੋ ਨੂੰ ਪਾਣੀ ਤੇ ਨਾਲੇ ਇਹਨੂੰ ਦਿੰਦੇ ਆਪਾਂ ਤੇਲ ਅੱਜ। ਤੇ ਲਾ, ਕਿਉਂਕਿ ਆਪਣੇ ਜਿਹੜਾ ਫੋਨ ਤੇ ਕੈਲੰਡਰ ਆ, ਉਹ ਤਾਂ Diwali ਅੱਜ ਵਿਖਾਈ ਜਾਂਦੇ ਆ, ਤੇ ਆਪਣੇ ਜਿਵੇਂ ਊਂ ਦੱਸਦੇ ਆ ਘਰ ਦੇ, ਉਹ ਕਹਿੰਦੇ Diwali ਕੱਲ੍ਹ ਦੀ ਆ। ਤੇ ਚਲੋ ਹੁਣ ਆਪਾਂ Diwali ਦੀਆਂ ਤੁਹਾਨੂੰ ਅੱਜ ਦੀਆਂ ਵਧਾਈਆਂ ਬਈ, ਕੱਲ੍ਹ ਦੀਆਂ ਬਹੁਤ ਬਹੁਤ ਵਧਾਈਆਂ ਜੇ ਕੱਲ੍ਹ ਨੂੰ ਹੀ। ਤੇ ਚਲੋ ਅੱਜ ਦੇ ਵਲੌਗ ਦੀ ਸਮਾਪਤੀ ਇੱਥੇ ਹੀ। ਚੰਗਾ ਜੀ ਫਿਰ, ਸਤਿ ਸ਼੍ਰੀ ਅਕਾਲ। ਤੇ ਹੋਰ ਵੀਡੀਓ ਲਈ ਆਪਣੇ ਚੈਨਲ ਨੂੰ ਕਰ ਲਓ ਲਾਈਕ ਐਂਡ ਸਬਸਕ੍ਰਾਈਬ। ਚੰਗਾ ਜੀ ਫਿਰ।